ਹਾਂਜੀ, ਅੱਜ ਜੋ ਆਪਾਂ ਪੰਜਾਬ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਵੇਂ ਕਿ ਅੰਮ੍ਰਿਤਪਾਲ ਮਹਿਰੋ ਨੇ ਜਿਹੜੀ ਕਿ ਕਮਲ ਕੌਰ ਨੂੰ ਮਾਰ ਕੇ ਇੱਕ ਬਹੁਤ ਵਧੀਆ ਕੰਮ ਕੀਤਾ। ਜਿਵੇਂ ਪੰਜਾਬ ਦੇ ਵਿੱਚ ਸਾਡੇ ਮਾਹੌਲ ਖਰਾਬ ਹੋ ਰਿਹਾ ਤੇ ਜਿਹਦੇ ਵਿੱਚ ਬਾਈ ਜਿਹੜਾ ਕਿ ਹੁਣ ਦੂਜਾ ਨੰਬਰ ਜਿਹੜੀ ਲੂਥਰਾ, ਜਿਹਦਾ ਨਾਮ ਦੀਪਕ ਲੂਥਰਾ, ਹੁਣ ਇਹਦਾ ਨੰਬਰ ਲੱਗਣ ਜਾ ਰਿਹਾ, ਕਿਉਂਕਿ ਹੁਣ ਪੰਜਾਬ ਦੇ ਵਿੱਚ ਸਾਡੇ ਛੋਟੇ ਵੱਡੇ ਬੱਚੇ ਸਾਰਿਆਂ ਦੇ ਹੱਥਾਂ 'ਚ ਫੋਨ ਹੁੰਦਾ, ਪੰਜਾਬ ਦੇ ਪ੍ਰਤੀ ਮੈਸੇਜ ਗਲਤ ਪਹੁੰਚਦਾ ਤੇ ਜਿਹਦੇ ਵਿੱਚ ਅੰਮ੍ਰਿਤਪਾਲ ਮਹਿਰੋ ਨੂੰ ਸਾਡਾ ਦਿਲੋਂ ਸਲੂਟ ਆ, ਕਿਉਂਕਿ ਬਾਈ ਬਹੁਤ ਵਧੀਆ ਜਿਹੜਾ ਇਹ ਕੰਮ ਕੀਤਾ। ਅਸੀਂ ਵੀ ਨਾਲ ਨਾਲ ਆ ਉਹਨਾਂ ਦੇ ਤੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਵੀ ਆ ਤੇ Deva Sidhu Punjab news ਆਪਣਾ ਚੈਨਲ ਆ, ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ, ਕਿਉਂਕਿ ਅੱਜ ਪੰਜਾਬ ਦੇ ਪ੍ਰਤੀ ਗੱਲਾਂ ਕਰਾਂਗੇ ਆਪਾਂ। ਜਿਹੜੀ ਅੰਮ੍ਰਿਤਪਾਲ ਮਹਿਰੋ ਨੇ ਕਮਲ ਕੌਰ ਨੂੰ ਪਹਿਲਾ ਨੰਬਰ ਤੇ ਸਮਝਾਇਆ ਘਰੇ ਜਾ ਕੇ, ਹਨਾ, ਸਮਝਾਇਆ ਗਿਆ ਉਹਨੂੰ ਵੀ ਇਹ ਜਿਹਾ ਕੰਮ ਛੱਡ ਦੇ ਤੂੰ, ਕਿਉਂਕਿ ਛੋਟੇ ਛੋਟੇ ਬੱਚਿਆਂ ਦੇ ਹੱਥਾਂ ਦੇ ਵਿੱਚ ਫੋਨ ਹੁੰਦਾ ਤੇ ਇਹ ਗਲਤ ਮੈਸੇਜ ਆ, ਤੇ ਉਹ ਕੀ ਉਹਨੇ ਨਹੀਂ ਸਮਝਦੀ। ਫਿਰ ਦੂਜਾ ਨੰਬਰ ਜਿਹੜੀ ਦੀਪਕ ਲੂਥਰਾ, ਇਹਨੂੰ ਵੀ ਸਮਝਾਇਆ। ਇਹਨੇ ਕੀ ਕਹਿਤਾ, ਇਹਨੂੰ ਦੱਸਿਆ ਗਿਆ ਸਾਰਾ ਵੀ ਜਿਹੜੇ ਤੇਰੇ ਇਹ ਕੰਟੈਕਟ ਤੂੰ ਪਾਉਣੀ ਆ ਇਹ ਸਭ ਗਲਤ ਆ, ਵੀ ਤੈਨੂੰ ਅਸੀਂ ਜੇ ਤੂੰ ਕਹਿਣੀ ਆ ਵੀ ਭਾਈ ਮੈਨੂੰ ਤਾਂ ਇਧਰੋਂ ਪੈਸੇ ਆਉਂਦੇ ਆ, ਇਹ ਆ ਵਾ ਮੇਰਾ ਘਰ-ਬਾਰ ਨਹੀਂ ਚੱਲਦਾ, ਤੈਨੂੰ 50,000 ਰੁਪਈਆ ਦੇਵਾਂਗੇ ਅਸੀਂ, ਚਾਹੇ ਤੈਨੂੰ ਕਿਤੋਂ ਡਾਕਾ ਮਾਰ ਕੇ ਦਈਏ ਜਾਂ ਕਿਤੋਂ ਵੀ ਦਈਏ, 50,000 ਤੈਨੂੰ ਮਿਲ ਜਾਣਾ, ਤੈਨੂੰ ਜਿੰਨੇ ਤੇਰੇ ਚੈਨਲ ਤੋਂ ਆਉਂਦੇ ਆ, ਤੇਰਾ ਘਰ-ਬਾਰ ਚੱਲੂ ਵਧੀਆ। ਤੇ ਪਰ ਨਹੀਂ, ਇਹਨੇ ਫੇਰ ਵੀ ਬਈ ਸਮਝਾਏ ਤੋਂ ਨਹੀਂ ਸਮਝੀ। ਮੈਨੂੰ ਹੁਣ ਇਹ ਲੱਗਦਾ ਵੀ ਇਹ ਪਹਿਲਾ ਨੰਬਰ ਕਮਲ ਕੌਰ ਦਾ ਸੀ, ਉਹ ਤੁਸੀਂ ਦੇਖ ਹੀ ਲਿਆ, ਜਿਹੜੀ ਜਨਾਨੀ 1 ਮਿੰਟ ਮੇਕਅਪ ਬਗੈਰ ਨਹੀਂ ਰਹਿ ਸਕਦੀ ਸੀ, ਤਾਂ ਉਹ ਦੇਖਿਆ ਤੁਸੀਂ ਵੀ ਕਿਵੇਂ ਉਹਦੀ ਲਾਸ਼ ਸੜੀ ਆ, ਜਿਹੜੀ ਕਿ ਵਿਦੇਸ਼ ਹਸਪਤਾਲ ਦੇ ਸਾਹਮਣੇ, ਤੇ ਜਿਹੜੀ ਇੱਕ ਗੱਡੀ ਦੇ ਵਿੱਚ ਉਹਦੀ ਲਾਸ਼ 3 ਦਿਨਾਂ ਤੱਕ ਸੜਦੀ ਰਹੀ ਆ, ਤੇ ਜਿਵੇਂ ਕਿ ਇੱਕ ਸਿੱਖ ਨੌਜਵਾਨ ਉੱਥੋਂ ਨਿਕਲਦਾ ਨਜ਼ਰ ਆਉਂਦਾ, ਤੇ ਜਿਹਦੇ ਵਿੱਚ ਉਹ ਦੋਸ਼ ਕਿਤੇ ਲੱਗਦੇ ਆ? ਅੰਮ੍ਰਿਤਪਾਲ ਮਹਿਰੋ ਤੇ। ਤੇ ਇਹ ਗੱਲ ਸਾਡੇ ਯੋਧਿਆਂ ਦਾ ਸਾਡਾ ਦਿਲੋਂ ਫਿਰ ਕਹਿੰਦੇ ਆ ਸਲੂਟ ਆ ਵੀ ਜਿਹੜੇ ਸੂਰਮਿਆਂ ਦੀ ਧਰਤੀ ਆ, ਸਾਡੇ ਪੰਜਾਬ ਦੀ ਯੋਧਿਆਂ ਦੀ ਧਰਤੀ, ਸਾਡੇ ਗੁਰੂਆਂ ਪੀਰਾਂ ਦਾ ਖੂਨ ਡੁੱਲਿਆ ਇਸ ਧਰਤੀ ਤੇ, ਤੇ ਜਿਹੜਾ ਇਹ ਗੰਦ ਪਾ ਰਹੀਆਂ, ਤੇ ਇਹ ਬਹੁਤ ਬਹੁਤ ਚੰਗੀ ਗੱਲ ਕਰੀ ਆ ਅੰਮ੍ਰਿਤਪਾਲ ਮਹਿਰੋ ਨੇ। ਤੇ ਅਸੀਂ ਬਈ ਉਹਦੇ ਨਾਲ ਖੜੇ ਆ। ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਪੁੱਛਦੇ ਆ, ਤੁਹਾਡਾ ਕੀ ਕਹਿਣਾ ਬਈ ਅੰਮ੍ਰਿਤਪਾਲ ਸਿੰਘ ਬਾਰੇ?
ਬਈ ਨਾਲ ਆ ਅਸੀਂ ਅੰਮ੍ਰਿਤਪਾਲ ਮਹਿਰੋ ਦੇ।
ਹਾਂਜੀ।
ਜਮਾਂ ਨਾਲ ਆ, ਦਿਲੋਂ ਨਾਲ ਆ।
ਬਾਬਾ ਜੀ ਨੂੰ ਦਿਲੋਂ ਸਲੂਟ ਹੈ ਵੀ ਬਹੁਤ ਵਧੀਆ ਕੰਮ ਕੀਤਾ ਹੈ, ਕਿਉਂਕਿ ਬਹੁਤ ਪੰਜਾਬ 'ਚ ਹਾਲਾਤ ਬਹੁਤ ਖਰਾਬ ਹੋ ਰਹੇ ਸੀਗੇ ਤੇ ਇਹ ਬਹੁਤ ਵਧੀਆ ਗੱਲ ਕੀਤੀ ਹੈ ਬਾਬੇ ਨੇ ਤੇ ਬਾਬਾ ਜੀ ਦੇ ਨਾਲ ਖੜੇ ਹਾਂ ਅਸੀਂ।
ਹਾਂਜੀ।
ਬਾਬਾ ਜੀ ਨੂੰ ਦਿਲੋਂ ਸਲੂਟ ਹੈ ਸਾਨੂੰ। ਬਾਬਾ ਜੀ, ਐਦਾਂ ਹੀ ਕੰਮ ਖਿੱਚੀ ਰੱਖੋ, ਅਸੀਂ ਤੁਹਾਡੇ
ਖਿੱਚੀ ਰੱਖੋ, ਖਿੱਚੀ ਰੱਖੋ ਬਾਬਾ ਜੀ।
ਹਾਂਜੀ, ਅਸੀਂ ਨਾਲ ਆ ਜੀ, ਕਿਉਂਕਿ ਪਤਾ ਗੱਲ ਕੀ ਆ, ਗੱਲ ਕਹਿਣਾ ਨੂੰ ਵੀ ਇਹ ਲੱਗਦਾ ਵੀ ਸਕੂਨ ਜਿਹਾ ਆਉਂਦਾ ਵੀ ਹਾਂ ਯਾਰ ਸਾਡੇ ਯੋਧੇ ਹੈਗੇ ਆ ਧਰਤੀ ਤੇ, ਵੀ ਜਿਹੜਾ ਨੇ ਇਹ ਕੰਮ ਇੱਕ ਟਾਰਗੇਟ ਕੀਤਾ ਹੈ ਜੇ ਕੰਮਾਂ ਦੇ ਵਿੱਚ ਜਿਹੜੀਆਂ ਜਨਾਨੀਆਂ, ਇਹ ਇਕੱਲੇ ਜਨਾਨੀਆਂ ਨਹੀਂ, ਸਾਰੇ ਯੂਟਿਊਬਰਾਂ ਨੂੰ ਬਾਬੇ ਦਾ ਚੈਲੰਜ ਹੈ ਜੋ ਅੰਮ੍ਰਿਤਪਾਲ ਮਹਿਰੋ ਨੂੰ, ਕਿਉਂਕਿ ਪਹਿਲੇ ਨੰਬਰ ਤੇ ਆਪਾਂ ਕਹਿ ਦਈਏ ਵੀ ਕੋਈ ਉਹ ਆਪਣੇ ਇਕੱਲੇ ਵਾਸਤੇ ਨਹੀਂ ਲੜਾਈ ਲੜ ਰਹੇ, ਸਾਰੇ ਪੰਜਾਬ ਦੀ ਲੜਾਈ ਆ। ਤੇ ਜਿਹੜੇ ਸਾਡੇ ਛੋਟੀਆਂ ਛੋਟੀਆਂ ਬੱਚੀਆਂ ਦੇ ਫੋਨ ਹੱਥਾਂ 'ਚ ਹੁੰਦਾ, ਛੋਟੇ ਛੋਟੇ ਬੱਚਿਆਂ ਦੇ ਫੋਨ ਹੱਥਾਂ 'ਚ ਹੁੰਦਾ, ਤੇ ਹੁੰਦਾ ਕੀ ਆ ਫਿਰ ਜੇ ਕਈ ਵਾਰੀ ਗਲਤ ਵੀਡੀਓ ਜਾਂਦੀ ਆ ਤਾਂ ਮੈਸੇਜ ਗਲਤ ਪਹੁੰਚ ਗਿਆ ਉੱਥੇ, ਤਾਂ ਸਾਡੇ ਬੱਚਿਆਂ ਦਾ ਵੀ ਪਹਿਰਾਵਾ ਉਹ ਗਲਤ ਹੋਊਗਾ ਉੱਥੇ, ਜੇ ਮੰਨ ਕੇ ਚੱਲ ਵੀਡੀਓ ਦੇਖਣਗੇ। ਵੀ ਗੱਲ ਹੁਣ ਸਿੱਧੇ ਤੌਰ ਤੇ ਇਹਨਾਂ ਨੂੰ ਸਮਝਾਤਾ ਸੀ ਪਰ ਨਹੀਂ ਸੁਧਰੇ। ਤੇ ਪਰ ਜਿਵੇਂ ਹੁਣ ਇਹਦਾ ਅੰਜਾਮ ਹੋਇਆ, ਹੁਣ ਮੈਨੂੰ ਇਹ ਲੱਗਦਾ ਵੀ ਹੁਣ ਦੂਜਾ ਨੰਬਰ ਲੂਥਰਾਂ ਦਾ ਲੱਗਣ ਜਾ ਰਿਹਾ। ਤੇ ਹੁਣ ਨਾਲ ਨਾਲ ਇੱਕ ਗੱਲ ਹੋਰ ਕਰ ਦਈਏ, ਸਾਡੇ ਪੰਜਾਬ ਦੇ ਵਿੱਚ ਜਿਹੜੇ ਜੱਟ ਬਾਬੇ ਬਾਂਦਰਾਂ ਵਾਲੇ, ਨਾਲ ਨਾਲ ਮੈਸੇਜ ਪਹੁੰਚਾ ਦਈਏ, ਹੈਗੇ ਤਾਂ ਸਾਡੇ ਪੰਜਾਬ ਜ਼ਿਲ੍ਹੇ ਦੇ ਆ ਰਹਿਣ ਵਾਲੇ ਵੀ, ਇਹਨਾਂ ਨੇ ਜਿਹੜੀਆਂ ਇਹ ਗੰਦੀਆਂ ਵੀਡੀਓ ਇਹ ਪਾਉਂਦੇ ਆ, ਇਹਨਾਂ ਦੇ ਵੀ ਕੰਟੈਂਟ ਬਹੁਤ ਗਲਤ ਆ। ਸਾਡੇ ਬੱਚਿਆਂ ਤੱਕ ਜਿਹੜੀਆਂ ਇਹ ਵੀਡੀਓ ਪਹੁੰਚਦੀਆਂ, ਤਾਂ ਇਹ ਜਿਹੜੇ ਆਪਣੇ ਬੰਨੀਓ ਤਾਂ ਕਹਿੰਦੇ ਆ ਸਾਡੇ ਚੈਨਲ ਆ, ਅਸੀਂ ਚੰਗੇ ਮੈਸੇਜ ਪਹੁੰਚਾਣੇ, ਨਹੀਂ, ਇਹ ਗਲਤ ਵੀਡੀਓ ਪਾ ਕੇ ਤੇ ਇਹ ਗਲਤ ਮੈਸੇਜ ਭੇਜ ਰਹੇ ਆ ਲੋਕਾਂ ਕੋਲੇ। ਤਾਂ ਭਾਈ ਜਿਹਦੇ ਵਿੱਚ ਹੁਣ ਅੰਮ੍ਰਿਤਪਾਲ ਦਾ ਸਾਥ ਦਿਓ, ਸਾਰੇ ਪੰਜਾਬ ਨੂੰ ਇਹੀ ਅਪੀਲ ਕਰਾਂਗੇ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣੀ ਗੱਲਬਾਤ ਕਰਦੇ ਰਹਿੰਦੇ ਹਾਂ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਵੀ ਆ Deva Sidhu Punjab news, ਤਾਂ ਇਹ ਸਰਚ ਵੀ ਕਰ ਕੇ ਦੇਖ ਸਕਦੇ ਹੋ ਤੁਸੀਂ। ਤੇ ਇੱਕ ਆਪਾਂ ਗੱਲ ਹੋਰ ਕਹਿ ਦਈਏ, ਜਿਹੜੇ ਅੰਮ੍ਰਿਤਪਾਲ ਮਹਿਰੋ ਨੂੰ ਜੋ ਵੀ ਬਈ ਕਹਿਣਾ ਚਾਹੁੰਦੇ ਆ ਕਮੈਂਟਾਂ ਰਾਹੀਂ ਵੀ ਕੀ ਕਹਿਣਾ ਅੰਮ੍ਰਿਤਪਾਲ ਮਹਿਰੋ ਬਾਰੇ, ਜਰੂਰ ਦੱਸੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ। ਧੰਨਵਾਦ।